ਯਾਰ ਵੀਹ ਵੀਹ ਰੁਪਏ ਦੇ ਬੱਲਬ ਸਾਰੇ ਚੱਲਦੇ ਨੇ, ਗਾਰੰਟੀ ਕਹਿੰਦਾ ਤਾਂ ਹੈਗੀ ਇਹਨਾਂ ਦੀ। ਇਹ ਮਸ਼ੀਨ ਹੈ ਕਟਿੰਗ ਕਰਨ ਵਾਲੀ ਮਸ਼ੀਨ। ਇੱਧਰ ਕਹਿੰਦੇ ਗਰਮੀਆਂ ਦਾ ਤੋਹਫਾ ਆ ਰਿਹਾ, ਰਿਪੋਰਟਰ ਪਾਟਰ ਦੇ ਖੱਪੇ ਆ ਦੇਖੋ ਯਾਰ। ਇਹ ਚੋਰ ਬਾਜ਼ਾਰ ਦੇ ਵਿੱਚ ਇੱਧਰ ਆ ਮੋਟਰਾਂ ਮਾਟਰਾਂ ਹੀ ਮਿਲ ਜਾਣਗੀਆਂ ਹਨਾ ਸੈਕਿੰਡ। ਆ ਦੇਖੋ ਢੇਰ ਲੱਗੇ ਪਏ ਨੇ ਇੱਧਰ। ਇੱਧਰ ਸਾਡਾ ਬੰਦਾ ਥੱਕ ਗਿਆ, ਰੁਮਾਲ ਸਿਰ ਉੱਪਰ ਦੀ ਲੈ ਲਈ ਇਹਨੇ, ਕਹਿੰਦਾ ਯਾਰ ਪੰਗੀ ਲੈ ਲਿਆ ਮੈਂ ਤਾਂ ਦਿੱਲੀ ਆ ਕੇ ਕਹਿੰਦਾ। ਇੱਧਰ ਕਹਿੰਦੇ ਸੋਨਾ ਹੀ ਸੋਨਾ ਪਿਆ, ਦੇਖੋ ਯਾਰ ਹਨਾ, ਛਾਪਾਂ ਛੱਲੇ। ਇੱਧਰ ਆ ਗਏ ਲੈਪਟਾਪ ਯਾਰ, ਆ ਪਏ ਨੇ ਇੱਧਰ। क्या ब्रदर ये कितना ही? हजार रुपए का ਐਡੀਡਾਸ। ਇੰਨੀ ਕੁ ਗਰਮੀ ਹੈਗੀ, ਬਸ ਬਾਰ-ਬਾਰ ਪਾਣੀ ਪੀਣਾ ਪੈਂਦਾ। ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਸਫ਼ਰ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਖੜੇ ਹਾਂ ਜਾਖਲ ਸਟੇਸ਼ਨ ਤੇ, ਤੇ ਟਾਈਮ ਹੋ ਗਿਆ ਰਾਤ ਦਾ ਬਾਰਾਂ ਵੱਜ ਕੇ ਦਸ ਮਿੰਟ, ਤੇ ਆਪਾਂ ਜਾ ਰਹੇ ਹਾਂ ਅੱਜ ਦਿੱਲੀ, ਤੇ ਦਿੱਲੀ ਦੀਆਂ ਮਾਰਕੀਟਾਂ ਤੁਹਾਨੂੰ ਘੁਮਾਵਾਂਗੇ। ਤੇ ਨਾਲ ਆਪਣੇ ਹੈਗੇ ਕੁਲਦੀਪ ਹੇਅਰ ਡਰੈਸਰ। ਤੇ ਸਟੇਸ਼ਨ ਤੇ ਖੜੇ ਹਾਂ, ਟਿਕਟ ਕਟਾ ਕੇ ਲਿਆਉਂਦੇ ਹਾਂ ਪਹਿਲਾਂ, ਤੇ ਫਿਰ ਕਰਦੇ ਹਾਂ ਗੱਲਬਾਤ ਆਪਾਂ। ਆਜੋ। ਆਹ ਟਾਈਮ ਕਿਵੇਂ ਦਾ ਯਾਰ, ਜ਼ੀਰੋ ਜ਼ੀਰੋ ਗਿਆਰਾਂ, ਇਹ ਯਾਰ ਕੀ ਸਿਸਟਮ ਹੈ ਇੱਧਰ ਯਾਰ? ਪਲੇਟਫਾਰਮ ਸਾਰਾ ਸੁੰਨਾ ਪਿਆ ਹਨਾ, ਕੋਈ ਕੋਈ ਟਾਮਾ ਟੱਕਾ ਪੈਸੇਂਜਰ ਦਿਖਦਾ। ਦੇਖੋ ਬਿਹਾਰੀ ਬਾਬੂ ਦਿਖਦੇ ਨੇ ਸਾਰੇ। ਆਪਾਂ ਟਿਕਟ ਵਾਲੇ ਕਾਊਂਟਰ ਤੇ ਪਹੁੰਚ ਰਹੇ ਹਾਂ। ਕੁਲਦੀਪ ਆਪਣੇ ਲਾਤਾ ਮੂਹਰੇ, ਇਹ ਕਹਿੰਦਾ ਮੈਂ ਕਟਾਉਣਾ ਟਿਕਟ ਨਿਊ ਦਿੱਲੀ। ਲਓ ਬਈ ਟਿਕਟ ਆਪਾਂ ਨੇ ਕਟਵਾ ਲਈ, ਪਚਾਨਵੇਂ ਰੁਪਈਏ ਇੱਕ ਜਣੇ ਦੇ ਲੱਗੇ ਨੇ ਹਨਾ, ਤੇ ਅਸੀਂ ਨੇ ਦੋ ਟਿਕਟਾਂ ਕਟਵਾਈਆਂ ਨੇ। ਟਿਕਟ ਕਟਾ ਕੇ ਤੇ ਆਪਾਂ ਆ ਗਏ ਆਪਣੇ ਪਲੇਟਫਾਰਮ ਤੇ, ਜਿੱਥੇ ਕਿ ਆਪਣੀ ਟ੍ਰੇਨ ਆਣੀ ਹੈ। ਟ੍ਰੇਨ ਦੇ ਵਿੱਚ ਪਿਆ ਜੇ ਘੰਟਾ ਆਉਣ 'ਚ, ਤੇ ਓਨਾ ਟਾਈਮ ਆਪਾਂ ਕਰਦੇ ਹਾਂ ਵੇਟ, ਤੇ ਜਦੋਂ ਟ੍ਰੇਨ ਆ ਗਈ ਫਿਰ ਆਪਾਂ ਕਰਾਂਗੇ ਆਪਣਾ ਸਫ਼ਰ ਅੱਗੇ।
A few moments later.
ਲਓ ਬਈ ਆਪਣੀ ਟ੍ਰੇਨ ਆ ਜਿਹੜੀ ਪਹੁੰਚ ਗਈ ਆ ਸਟੇਸ਼ਨ ਦੇ ਉੱਤੇ, ਪੰਜ ਦੋ ਕੁ ਮਿੰਟ ਪਹਿਲਾਂ ਹੀ ਪਹੁੰਚ ਗਈ। ਇਹ ਪੁੱਲੀ ਡੱਕੀ ਹੋਈ ਆ ਮੈਨੂੰ ਲੱਗਦਾ। ਟ੍ਰੇਨ ਕਾਫੀ ਪਿੱਛੇ ਰੁਕ ਗਈ ਯਾਰ ਹਨਾ, ਪਿੱਛੇ ਜਨਰਲ ਡੱਬੇ ਨੇ, ਮੂਹਰੇ ਏਸੀ ਊਸੀ ਵਾਲੇ ਨੇ, ਅਸੀਂ ਪਿੱਛੇ ਭੱਜੇ ਜਾਣ ਲੱਗ ਗਏ। ਉਹ ਜਮਾਂ ਲਾਸਟ ਤੇ ਮਿਲਣਗੇ ਡੱਬੇ ਸਾਨੂੰ।
A few moments later.
ਲਓ ਵੀ ਸਾਢੇ ਕੁ ਵੱਜ ਗਏ ਪੰਜ ਸਵੇਰ ਦੇ, ਤੇ ਆਪਾਂ ਪਹੁੰਚ ਗਏ ਨਿਊ ਦਿੱਲੀ ਰੇਲਵੇ ਸਟੇਸ਼ਨ। ਤੇ ਸਫ਼ਰ ਬਹੁਤ ਵਧੀਆ ਰਿਹਾ, ਸੀਟ ਮਿਲ ਗਈ ਸੀ, ਸੋ ਕੇ ਆਏ ਆ ਹਨਾ। ਤੇ ਪੰਜ ਵੱਜ ਕੇ ਤੇਈ ਮਿੰਟ ਹੋ ਗਏ, ਤੇ ਨਿਊ ਦਿੱਲੀ ਰੇਲਵੇ ਸਟੇਸ਼ਨ ਦਾ ਮਾਹੌਲ ਦੇਖੋ, ਦਿਨ ਚੜ੍ਹ ਗਿਆ। ਇੱਧਰ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਣ ਸਾਰ ਇੱਥੋਂ ਮਿਲ ਜਾਣਗੇ ਤੁਹਾਨੂੰ ਆਟੋ ਤੇ ਟੈਕਸੀਆਂ ਨਾ, ਜਿੱਥੇ ਜਾਣਾ ਤੁਸੀਂ ਲੋਕੇਸ਼ਨ ਤੇ ਤੁਹਾਨੂੰ ਪਹੁੰਚਾ ਦੇਣਗੇ। ਆਪਾਂ ਵੀ ਆਪਦੀ ਲੋਕੇਸ਼ਨ ਤੇ ਜਾਂਦੇ ਹਾਂ ਤੇ ਪੁੱਛਦੇ ਹਾਂ ਕਿੰਨੇ ਚ ਲੈ ਕੇ ਜਾਣਗੇ, ਕਿ ਨਹੀਂ ਕੁਲਦੀਪ? ਕੁਲਦੀਪ ਪਹਿਲੀ ਵਾਰ ਆਇਆ ਦਿੱਲੀ।
ਯਾਰ ਆਪਾਂ ਨੇ ਆਟੋ ਲੈ ਲਿਆ ਰੇਲਵੇ ਸਟੇਸ਼ਨ ਤੋਂ ਨਿਕਲਣ ਸਾਰ, ਤੇ ਆਪਾਂ ਜਾ ਰਹੇ ਹੁਣ ਜਾਮਾ ਮਸਜਿਦ ਆ, ਜਿੱਥੇ ਕਿ ਬਾਜ਼ਾਰ ਲੱਗਦਾ, ਜਿਵੇਂ ਚੋਰ ਬਾਜ਼ਾਰ ਕਹਿੰਦੇ ਨੇ ਜਿਹਨੂੰ ਹਨਾ, ਉੱਥੇ ਜਾ ਰਹੇ ਹਾਂ ਆਪਾਂ। ਯਾਰ ਭੀੜੇ ਬਹੁਤ ਆ ਸਵੇਰੇ ਸਵੇਰੇ। ਲੋ ਜੀ, ਆਟੋ 'ਚ ਉਤਰ ਗਏ ਆਪਾਂ ਤੇ ਦੇ ਕੇ ਪੈਸੇ ਪੂਸੇ ਆਟੋ ਵਾਲਿਆਂ ਨੂੰ, ਤੇ ਹੁਣ ਚੱਲਦੇ ਹਾਂ ਆਪਾਂ ਜਾਮਾ ਮਸਜਿਦ ਆ, ਜਿੱਥੇ ਕਿ ਲੱਗਦਾ ਚੋਰ ਬਾਜ਼ਾਰ ਆ। ਕਿਉਂ ਕੁਲਦੀਪ? ਤੁਹਾਨੂੰ ਚੋਰ ਬਾਜ਼ਾਰ ਦਿਖਾਵਾਂਗੇ ਦਿੱਲੀ ਦਾ, ਕੀ ਕੀ ਆਈਟਮਾਂ ਮਿਲਦੀਆਂ ਨੇ ਉੱਥੇ, ਕਿਵੇਂ ਕਿਵੇਂ ਦਾ ਰੇਟ ਨੇ, ਤੇ ਆਜੋ ਚੱਲਦੇ ਹਾਂ। ਉਹ ਸਾਹਮਣੇ ਦਿਖਣ ਲੱਗ ਰਹੀ ਹੈ ਜਾਮਾ ਮਸਜਿਦ, ਉਹ ਸਾਹਮਣੇ ਦੇਖੋ, ਤੇ ਆਪਾਂ ਨੇ ਉੱਥੇ ਜਾਣਾ। ਸਵੇਰੇ ਸਵੇਰੇ ਕੋਈ ਵੀ ਨਹੀਂ ਦਿਖਾਈ ਰਿਹਾ, ਸਾਰੀਆਂ ਚੀਜ਼ਾਂ ਆਟੋ ਊਟੋ ਹੀ ਖੜੇ ਨੇ, ਕੋਈ ਦੁਕਾਨ ਖੱਪਾ ਕੁਛ ਨਹੀਂ ਖੁੱਲਿਆ ਹੋਇਆ ਹਜੇ ਤੱਕ। ਇੱਧਰ ਸਵੇਰੇ ਸਵੇਰੇ ਦੇਖਣ ਨੂੰ ਮਿਲਿਆ ਘੋੜੇ ਵਾਲਾ ਰੱਥ, ਪੁਰਾਣਾ ਮਾਡਲ। ਇਹ ਹੈਗਾ ਜਾਮਾ ਮਸਜਿਦ ਦਾ ਗੇਟ ਨੰਬਰ ਇੱਕ, ਇੱਥੋਂ ਐਂਟਰੀ ਹੁੰਦੀ ਹੈ ਆਰੀ ਜਾਮਾ ਮਸਜਿਦ ਆ। ਦੇਖੋ ਇੱਧਰ ਦੁਕਾਨਾਂ ਬੰਦੇ ਪਈਆਂ ਨੇ ਯਾਰ ਹਜੇ ਨਾ, ਜਾਮਾ ਮਸਜਿਦ ਦੇ ਲਵੇ ਜਿਹੜੇ ਬੈਕ ਸਾਈਡ ਆ ਗਈਆਂ, ਇੱਧਰ ਸਾਰੇ ਤੇ ਕਾਗਜ਼ ਪਾਇਆ ਪਿਆ ਦੇਖੋ। ਲਓ ਜੀ, ਆਪਾਂ ਪਹੁੰਚ ਗਏ ਚੋਰ ਬਾਜ਼ਾਰ, ਜਾਮਾ ਮਸਜਿਦ ਦੇ ਕੋਲ ਜਿਹੜੇ ਇਹ ਚੋਰ ਬਾਜ਼ਾਰ ਲੱਗਦਾ। ਸਵੇਰ ਸਵੇਰ ਦਾ ਮਾਹੌਲ ਹੈ ਤੇ ਤੁਸੀਂ ਭੀੜ ਦੇਖੋ ਯਾਰ ਕਿੰਨੀ ਹੈ ਹਨਾ। ਆਹ ਦੇਖੋ, ਆਪਾਂ ਵੀ ਘੁੰਮਦੇ ਆ ਤੇ ਤੁਹਾਨੂੰ ਵੀ ਘੁਮਾਉਂਦੇ ਆਪਾਂ ਚੋਰ ਬਾਜ਼ਾਰ ਅੱਜ। ਪੁੱਛ ਲੈ ਇੱਧਰ, ਇੱਧਰ ਆ ਗਏ ਯਾਰ, ਏਅਰਪੋਰਟ ਨੇ ਹਨਾ।
ਕਿੰਨੇ ਕੁ ਦੇ?
ऐसे ही डाल दो।
ये एप्पल के हैं।
ਇਹ ਮਸ਼ੀਨ ਹੈ ਕਟਿੰਗ ਕਰਨ ਵਾਲੀ ਮਸ਼ੀਨ।
कितने के हैं?
ਇਹ ਕਿਤਨੇ ਕੀ ਹੈ
चार सौ रुपये, ठीक है।
ਬ੍ਰਦਰ? ਇਹ ਕਿਤਨੇ ਕੀ ਹੈ? ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਦੀ ਯਾਰ। ਗੋਲਡਨ ਕਲਰ ਕੁਲਦੀਪ, ਚਾਰਜ ਹੋਣ ਵਾਲੀ ਹੈ।
खोलू लूँ रहने दूँ?
जल्दी दे दे भाई।
हाँ भाई,
ਇਹ ਹੈ ਪ੍ਰੋ, ਏਅਰਪੋਰਟ ਪ੍ਰੋ ਦੇਖੋ, ਨਿਊ ਕੰਡੀਸ਼ਨ।
कवर क्या निकाल दिया?
ਇਹ ਕਿਤਨੇ ਕਾ ਹੈ?
सवेरी सवेरी बोनी का टाइम है।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਯਾਰ।
मैंने बोला था ना ऐसे मत वैसे भी चेक भी नहीं करी फोन, ब्लूटूथ कनेक्ट।
ਏਅਰਪੋਰਟ ਪ੍ਰੋ ਆ ਦੇਖੋ, ਓਰੀਜਨਲ
चल इसके खोले यार, जल्दी खोले।
ਸਮਾਰਟ ਵਾਚ ਹੈ ਯਾਰ ਹਨਾ। ਕੁਛ ਇਹ ਕਿਤਨੇ ਕੀ ਹੈ?
ਇਹ
ਛੇ ਸੌ ਪਚਾਸ,
ਉਹ ਕਿੰਨੇ ਕੀ ਉਹ?
ਛੇ ਸੌ ਪੰਜਾਹ ਦੀ ਯਾਰ
ਉਹ ਹੀ ਹੈ।
अरे भाई जल्दी खोल ले, मैं देख लूँ फिर मेरे को जाना।
ਸਮਾਰਟ ਵਾਚ। कितने ब्रदर, कितने का ये? बीस रुपए का चलता है ਯਾਰ। ਵੀਹ ਵੀਹ ਰੁਪਏ ਦੇ ਬੱਲਬ ਸਾਰੇ ਚੱਲਦੇ ਨੇ, ਗਾਰੰਟੀ ਕਹਿੰਦਾ ਤਾਂ ਹੈਗੀ ਇਹਨਾਂ ਦੀ। ਆਪਣੇ ਸੌ ਸੌ ਮਿਲਦੇ ਨੇ ਤੇ ਵੀਹ ਵੀਹ ਰੁਪਏ ਆ। ਦੇਖੋ ਬਹੁਤ ਕੁਛ ਪਿਆ ਯਾਰ ਹਨਾ। ਆਹ ਦੇਖੋ A to Z ਚੀਜ਼ਾਂ ਹੈ, ਹੈੱਡਫੋਨ। ਇਹ ਇੱਧਰ ਉਹਦੇ ਵਾਲਾ ਆ ਗਿਆ, ਸੋ ਆਪਣਾ ਜਿਹੜਾ ਉਹ ਹੁੱਕਾ ਹਾਕਾ ਪੀਆ ਕਰਦੇ ਆ ਉਹ ਵੀ ਆ ਹਨਾ, ਅਡਾਪਟਰ ਵਗੈਰਾ। ਇਹ ਦੇਖੋ ਯਾਰ ਚੋਰ ਬਾਜ਼ਾਰ ਦੇ ਵਿੱਚ ਜੀਨਾਂ ਨੇ ਪੰਜ ਸੌ ਦੀਆਂ ਤਿੰਨ, ਅੱਛੀ ਕੁਆਲਿਟੀ ਦੀਆਂ। ਦੇਖ ਲਈ ਚੱਕ ਕੇ ਓਏ, ਹੈਂ ਸਾਈਜ਼ ਸਾਰਾ ਮਿਲ ਜਾਏਗਾ।
ਪੰਜ ਸੌ ਦੀਆਂ ਤਿੰਨ ਯਾਰ। ਆ ਦੇਖੋ, ਸਟੇਟ ਫਿੱਟ ਜਿਹੜਾ ਸਾਰਾ ਚੱਲ ਰਿਹਾ ਅੱਜ ਦਾ ਟ੍ਰੈਂਡਿੰਗ, ਸਭ ਮਿਲ ਜੂਗਾ। ਇੱਧਰ ਯਾਰ ਸ਼ੂਜ਼ ਮਿਲ ਜਾਣਗੇ ਬ੍ਰਾਂਡਡ, ਹਨਾ?
ਕੀ ਰੇਟ ਹੈ ਜੀ?
कितने का ब्रदर ये? कितना ही? हजार रुपये का। ਐਡੀਡਾਸ ਓਰੀਜਨਲ ਹੈ ਯਾਰ, ਹਨਾ? ਐਡੀਡਾਸ ਹਜ਼ਾਰ ਰੁਪਏ ਦਾ। ਆਹ ਦੇਖੋ, ਸਾਰੀਆਂ ਆਈਟਮਾਂ ਪਈਆਂ ਨੇ, ਬ੍ਰਾਂਡਡ ਨੇ ਸਾਰੀ, ਰਿਬੋਕ, ਐਡੀਡਾਸ। ਇੱਧਰ ਕਹਿੰਦੇ ਗਰਮੀਆਂ ਦਾ ਤੋਹਫਾ ਆ ਰਿਹਾ ਯਾਰ, ਪਾਊਡਰ ਪਾਟਰ ਦੇ ਖੱਪੇ ਆ। ਦੇਖੋ ਬ੍ਰਦਰ ਜੀ, ਯਾਰ ਹੈ ਨਹੀਂ ਦੁਕਾਨ ਤੇ, ਕੱਲੀ ਰੇਹੜੀ ਛੱਡ ਕੇ ਵਗ ਗਿਆ ਵੀ ਬੰਦਾ, ਹਨਾ? ਲੈ ਜਿੰਨੇ ਫ੍ਰੀ ਜੀ ਕਰਕੇ। ਤੇ ਯਾਰ ਮਾਰਕੀਟ ਬਹੁਤ ਲੰਬੀ ਹੈ, ਪਰ ਸਾਨੂੰ ਫੋਨ ਵਾਲੀ ਮਾਰਕੀਟ ਨਹੀਂ ਲੱਭੀ ਹੈਗੀ ਜਿੱਥੇ ਕਿ ਫੋਨ ਮਿਲਦੇ ਨੇ ਸੈਕਿੰਡ ਹੈਂਡ। ਇੱਧਰ ਯਾਰ ਲੋਰਾਂ ਆ ਗਈਆਂ ਪੰਜ ਸੌ ਦੀਆਂ ਦੋ। ਕੁਲਦੀਪ ਪਸੰਦ ਕਰਨ ਲੱਗ ਗਿਆ। ਕੁਆਲਿਟੀ ਹੈਗੀ ਯਾਰ ਵੈਸੇ, ਗਰਮੀ ਵਾਲਾ ਪਤਲਾ ਜਿਹਾ ਕੱਪੜਾ ਹੈ। ਪੰਜ ਸੌ ਦੇ ਦੋ ਤਾਂ ਕੋਈ ਜ਼ਿਆਦਾ ਵੀ ਨਹੀਂ ਹੈਗੀ, ਹਨਾ? ਇੱਧਰ ਆ ਗਏ ਲੈਪਟਾਪ ਯਾਰ, ਆ ਪਏ ਨੇ ਇੱਧਰ।
पाँच हजार।
पाँच हजार। कितने जीबी है?
कोई सा भी ले लो, चार जी बी रैम में, दो जी बी रैम में है।
कितने जीबी?
दो जी बी रैम में भी है, चार जी बी रैम में भी है।
नहीं, स्टोरेज कितनी है इसकी?
पाँच सौ बीस जी बी।
पाँच सौ बीस, पाँच सौ जीबी यार। ਲੈ ਪੰਜ ਪੰਜ ਹਜ਼ਾਰ ਰੁਪਇਆ। ਦੇਖੋ, ਨਵੀਂ ਬ੍ਰਾਂਡ ਨਿਊ ਕੰਡੀਸ਼ਨ। ਉਹ ਚੈੱਕ ਕਰਾ ਰਿਹਾ ਬਾਈ ਉਧਰ। ਇੱਧਰ ਤੁਹਾਨੂੰ ਸੋਹਣੇ ਸੋਹਣੇ ਟਾਈਮ ਪੀਸ ਦੇਖਣ ਨੂੰ ਮਿਲ ਜਾਣਗੇ ਡਿਜ਼ਾਈਨ ਵਾਲੇ। ਆ ਦੇਖੋ, ਕਿੰਨੇ ਸੋਹਣੇ ਡਿਜ਼ਾਈਨ ਨੇ ਹਨਾ, ਕਿੰਨੇ ਭਾਂਤਾਂ ਦੇ ਨੇ। ਆ ਦੇਖੋ। अंकल, क्या प्राइस है? कितने का? पंद्रह सौ का। बैटरी पर चलता है क्या? ब्लूटूथ। पंद्रह सौ का यार स्पीकर ब्लूटूथ वाला, ਵਿੱਚ ਵਿਦਾਊਟ ਮੈਕ ਵੀ चलता है जी। ਸਾਡੇ ਯਾਰ ਲੈਪਟਾਪ ਵੀ ਬਹੁਤ ਜ਼ਿਆਦਾ ਪਏ ਨੇ ਮਾਰਕੀਟ ਦੇ ਵਿੱਚ, ਹਨਾ? ਆਹ ਦੇਖੋ, ਬਹੁਤ ਜ਼ਿਆਦਾ ਲੈਪਟਾਪ ਪਏ ਨੇ। ਆਹ ਦੇਖੋ, ਪੰਜ ਪੰਜ ਹਜ਼ਾਰ ਰੁਪਏ ਰੇਟ। ਤੇ ਡਰਿਲ ਡਰੁੱਲ ਵੀ ਮਿਲ ਜਾਊ, ਕਾਟਰ ਕੋਟਰ। ਆ ਦੇਖੋ, ਹਨਾ? ਆਹ ਦੇਖੋ ਯਾਰ। ਬਾਈ ਜੀ, कितने के ड्रिल ये? बारह सौ। सेकंड है यार, है ना? सेकंड भी बारह सौ रेट बना रखा है इनका। देखो,
जमाना था है।
ये चार्जर है तो, है ना? ये कितने का चार्जर है? दो सौ रुपये का। रेड केबल यार, है ना? वन प्लस स्पीड चार्जिंग वाली, ਪੰਜਾਹ ਰੁਪਏ, ਪੰਜਾਹ ਰੁਪਏ। ਚਾਲੀ ਰੁਪਏ ਦਾ ਫੀਤਾ, ਚਾਲੀ ਰੁਪਏ ਦਾ ਫੀਤਾ ਯਾਰ। ਕਿੰਨਾ ਢੇਰ ਲੱਗਿਆ ਪਿਆ ਦੇਖੋ। ਚਾਲੀ ਚਾਲੀ ਰੁਪਏ ਪ੍ਰਾਈਸ ਹੈ ਇਹਨਾਂ ਦਾ। ਯਾਰ ਬਾਜ਼ਾਰ ਦੇ ਵਿੱਚ ਇੱਧਰ ਦੇਖੋ ਨਾ, ਪਾਣੀ ਵਾਲੀਆਂ ਮੱਛੀਆਂ। ਆ ਦੇਖੋ, ਸ਼ੀਸ਼ੇ ਵਾਲੀ ਬੋਤਲ ਹੈ, ਵਿੱਚ ਪਾਣੀ ਹੈ। क्या प्राइस है इसका? ਦੋ ਸੌ ਰੁਪਏ। ਜਾਇਜ਼ ਜਾਇਜ਼ ਦੋ ਸੌ ਰੁਪਏ ਦੀ ਯਾਰ, ਹਨਾ? ਵਿੱਚ ਪਾਣੀ ਹੈ ਵਿੱਚ। ਆ ਦੇਖੋ, ਅੱਛਾ, ਬੱਚੇ ਵੀ ਕਹਿੰਦਾ, ਬੱਚੇ ਵੀ ਦਿੰਦੀ ਹੈ ਕਹਿੰਦਾ, ਇਹ ਅੱਗੇ ਅੱਗੇ ਵਧਣਗੇ ਹਨਾ ਇਹ। ਆਹ ਦੇਖੋ ਯਾਰ ਹਨਾ, ਦੋ ਸੌ ਰੁਪਏ ਤਾਂ ਕੋਈ ਮਹਿੰਗਾ ਨਹੀਂ ਹੈਗਾ ਚੋਰ ਬਾਜ਼ਾਰ ਜਾਮਾ ਮਸਜਿਦ ਦੇ ਵਿੱਚ ਹਨਾ। ਆਹ ਦੇਖੋ ਯਾਰ, ਇਹ ਚੋਰ ਬਾਜ਼ਾਰ ਦੇ ਵਿੱਚ ਇੱਧਰ ਆ ਮੋਟਰਾਂ ਮਾਟਰਾਂ ਹੀ ਮਿਲ ਜਾਣਗੀਆਂ ਹਨਾ ਸੈਕਿੰਡ। ਆ ਦੇਖੋ, ਢੇਰ ਲੱਗੇ ਪਏ ਨੇ ਇੱਧਰ ਵੀ ਟੁੱਲੂ ਪੰਪ, ਮੋਟਰਾਂ, ਬਹੁਤ ਜ਼ਿਆਦਾ ਸਟਾਕ ਪਿਆ ਇੱਥੇ। ਆ ਦੇਖੋ ਯਾਰ, ਚੋਰ ਬਾਜ਼ਾਰ ਦੇ ਵਿੱਚ ਜਿਹੜੇ ਮਕਸਦ ਨਾਲ ਅਸੀਂ ਆਏ ਸੀ ਵੀ ਆਈਫੋਨ ਲਵਾਂਗੇ ਹਨਾ, ਵੀਡੀਓ ਬਣਾਵਾਂਗੇ, ਉਹ ਕਰਾਂਗੇ, ਵਾਹ ਕਰਾਂਗੇ ਵੀ ਚੋਰ ਬਾਜ਼ਾਰ 'ਚ ਜਿਹੜੇ ਸੈਕਿੰਡ ਚੀਜ਼ਾਂ ਮਿਲਦੀਆਂ ਨੇ, ਆਈਫੋਨ ਚੋਰੀ ਚੋਰੀ ਜੀ ਹਨਾ, ਤੇ ਪਰ ਉਹ ਅਸੀਂ ਨੇ ਪੁੱਛਿਆ, ਉਹ ਕਹਿੰਦੇ ਵੀ ਉਹ ਬੰਦ ਕਰ ਰੱਖਿਆ ਸਿਸਟਮ ਪੁਲਿਸ ਨੇ ਇੱਥੇ ਬਾਉਂਡ ਆ, ਤਾਂ ਕਰਕੇ ਵੀ ਕਿਸਮਤ ਮਾੜੀ ਸੀ ਯਾਰ ਹਨਾ। ਖਾਲੀ ਹੱਥ ਅਸੀਂ ਵਾਪਸ ਜਾ ਰਹੇ ਹਾਂ ਹੁਣ ਤੇ ਦੇਖਦੇ ਹਾਂ ਕੋਈ ਹੋਰ ਮਾਰਕੀਟ ਤੇ ਤੁਹਾਨੂੰ ਵੀ ਕਰਾਉਂਦੇ ਆਪਾਂ ਉਧਰਲੀ ਸੈਰ। ਤੇ ਇੱਧਰ ਤਾਂ ਆਪਣਾ ਬਾਈਕਾਟ ਹੋ ਗਿਆ ਬਸ। ਲਾਲ ਕਿਲੇ ਦੇ ਕੋਲ ਪਹੁੰਚੇ ਦੀ ਆਪਾਂ, ਇੱਧਰ ਸਾਈਡ ਤੇ ਆ ਗਿਆ ਲਾਲ ਕਿਲਾ। ਇੱਧਰ ਮਾਰਕੀਟ ਲੱਗ ਰਹੀ ਹੈ ਯਾਰ ਇੱਕ ਹਨਾ, ਤੇ ਇੱਥੇ ਪੰਛੀ ਨੇ ਸੋਹਣੇ ਸੋਹਣੇ, ਆ ਦੇਖੋ ਨਿੱਕੇ ਨਿੱਕੇ ਤੋਤੇ, ਆ ਦੇਖੋ ਯੈਲੋ ਕਲਰ ਦੇ, ਉਹ ਉੱਪਰਲੀ ਸਾਈਡ ਆ ਗਏ ਯਾਰ, ਕਿੰਨੇ ਸੋਹਣੇ ਸੋਹਣੇ ਪੰਛੀ ਨੇ ਨਾ। ਆਹ ਆਪਣੇ ਦੇਸੀ ਮੁਰਗੇ ਆ ਗਏ ਚੂਚੇ, ਆਹ ਦੇਖੋ। ਗਰਮੀ ਜ਼ਿਆਦੇ ਸੀ ਤੇ ਅਸੀਂ ਨੇ ਖਾਇਆ ਅਨਾਨਾਸ।
उसके लिए जागा भाई वो।
ਚੋਰ ਬਾਜ਼ਾਰ ਦੇ ਵਿੱਚੋਂ ਘੁੰਮ ਘੁਮਾ ਕੇ ਤੇ ਆਪਾਂ ਤੁਰਦੇ ਤੁਰਦੇ ਪਹੁੰਚ ਗਏ ਸ਼ੀਸ਼ਗੰਜ ਗੁਰੂ ਘਰ ਦੇ ਸਾਹਮਣੇ। ਤੇ ਆ ਮੇਰੇ ਸਾਹਮਣੇ ਆ ਗਿਆ ਸ਼ੀਸ਼ਗੰਜ ਗੁਰੂ ਘਰ ਦਿੱਲੀ ਦਾ। ਤੇ ਲੰਗਰ ਲੰਗਰ ਛਕਦੇ ਆ ਨਾ, ਕਿਉਂਕਿ ਰਾਤ ਦੇ ਤੁਰੇ ਹੋਏ ਆ ਡੇਢ ਕੁ ਵਜੇ ਦੇ ਤੇ ਸੱਤ ਅੱਠ ਵੱਜ ਰਹੇ ਨੇ ਹੁਣ। ਲੰਗਰ ਲੰਗਰ ਛਕ ਕੇ ਮਾੜਾ ਮੋਟਾ ਫੇਰ ਫਰੈਸ਼ ਹੋ ਕੇ ਫਿਰ ਚੱਲਾਂਗੇ ਆਪਾਂ ਮਾਰਕੀਟਾਂ 'ਚ ਤੇ ਤੁਹਾਨੂੰ ਦਿਖਾਵਾਂਗੇ ਦਿੱਲੀ ਦੀਆਂ ਮਾਰਕੀਟਾਂ, ਘੁੰਮਾਂਗੇ ਆਪਾਂ। ਸਾਹਮਣੇ ਆ ਗਿਆ ਜੋੜਾ ਘਰ। ਪਹਿਲਾਂ ਆਪਾਂ ਕਰਾਉਂਦੇ ਆਪਦੇ ਬੂਟ ਜਮਾ ਅੰਦਰ। ਇੱਧਰ ਕੁਲਦੀਪ ਕਰਾ ਰਿਹਾ ਬੂਟ ਜਮਾ। ਬਹੁਤ ਸੰਗਤ ਹੁੰਦੀ ਯਾਰ ਸ਼ੀਸ਼ਗੰਜ ਗੁਰੂ ਘਰ ਵੀ ਹਨਾ। ਆਹ ਦੇਖੋ, ਸਭ ਤੋਂ ਪਹਿਲਾਂ ਟੇਕਦੇ ਹਾਂ ਆਪਾਂ ਦਰਬਾਰ ਸਾਹਿਬ ਮੱਥਾ ਤੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਲੰਗਰ ਹਾਲ। ਆਹ ਦੇਖੋ ਯਾਰ, ਕਿੰਨਾ ਸੋਹਣਾ ਸਜਾਇਆ ਹੋਇਆ ਹੈ ਨਾ ਇੱਥੋਂ। ਲੰਗਰ ਹਾਲ 'ਚ ਪਹੁੰਚ ਗਏ ਹਾਂ ਤੇ ਛਕਦੇ ਹਾਂ ਪ੍ਰਸ਼ਾਦਾ ਤੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਮਾਰਕੀਟਾਂ 'ਚ। ਇਹ ਹੈ ਦਿੱਲੀ ਦਾ ਲੰਗਰ ਹਾਲ, ਸ਼ੀਸ਼ਗੰਜ ਗੁਰੂ ਘਰ। ਪ੍ਰਸ਼ਾਦਾ ਛਕਣ ਤੋਂ ਬਾਅਦ ਆਪਾਂ ਨੇ ਲੰਗਰ 'ਚ ਪੀ ਰਹੇ ਚਾਹ। ਲੋ ਵੀ ਗੁਰੂ ਘਰ ਚੋਂ ਲੰਗਰ ਲੰਗਰ ਛਕ ਕੇ ਆਪਾਂ ਆ ਗਏ ਬਾਹਰ। ਹੁਣ ਦਸ ਪੰਦਰਾਂ ਮਿੰਟ ਕਰਦੇ ਆ ਰੈਸਟ ਤੇ ਉਸ ਤੋਂ ਬਾਅਦ ਘੁੰਮਾਂਗੇ ਆਪਾਂ ਸਾਰੀਆਂ ਮਾਰਕੀਟਾਂ, ਕਿਉਂਕਿ ਗਰਮੀ ਜ਼ਿਆਦੀ ਹੈ, ਰੈਸਟ ਕਰਕੇ ਚੱਲਾਂਗੇ ਤਾਂ ਵਧੀਆ ਰਵਾਂਗੇ। ਲਓ ਜੀ, ਕਰਕੇ ਦਸ ਪੰਦਰਾਂ ਮਿੰਟ ਰੈਸਟ ਤੇ ਦੁਬਾਰੇ ਆਪਾਂ ਚੱਲੇ ਆਂ ਆਪਦੇ ਸਫ਼ਰ ਵੱਲ ਤੇ ਕਰਾਉਂਦੇ ਆ ਤੁਹਾਨੂੰ ਮਾਰਕੀਟਾਂ ਦੀ ਸੈਰ। ਆਪਾਂ ਯਾਰ ਚਾਂਦਨੀ ਚੌਕ ਮਾਰਕੀਟ ਪਹੁੰਚੇ ਸੀ, ਪਰ ਅੱਜ ਪਤਾ ਲੱਗਿਆ ਸੰਡੇ ਕਰਕੇ ਇਹ ਕਲੋਜ਼ ਹੈ ਅੱਜ। ਆਹ ਦੇਖੋ, ਸਾਰੀਆਂ ਦੁਕਾਨਾਂ ਕਲੋਜ਼ ਨੇ, ਕੋਈ ਕੋਈ ਹੈ ਬਸ ਇੱਕ ਅੱਧੀ ਕੁ ਜਿਹੜੀ ਓਪਨ ਹੈ, ਨਹੀਂ ਸਾਰੀਆਂ ਕਲੋਜ਼ ਨੇ। ਹੁਣ ਆਪਾਂ ਚੇਂਜ ਕਰਦੇ ਹਾਂ ਮਾਰਕੀਟ, ਹੁਣ ਆਪਾਂ ਚੱਲਦੇ ਹਾਂ ਸਦਰ ਬਾਜ਼ਾਰ।
ਗਰਮੀ ਵਾਹਵਾ ਹੋ ਰਹੀ ਅੱਜ। ਇੱਧਰ ਸਾਡਾ ਬੰਦਾ ਥੱਕ ਗਿਆ, ਰੁਮਾਲ ਸਿਰ ਉੱਪਰ ਦੀ ਲੈ ਲਈ ਇਹਨੇ। ਕਹਿੰਦਾ ਯਾਰ ਪੰਗੀ ਲੈ ਲਿਆ ਮੈਂ ਤਾਂ ਦਿੱਲੀ ਆ ਕੇ। ਕਹਿੰਦਾ ਕਹਿੰਦਾ ਨਹੀਂ ਕੁਲਦੀਪ
ਦੱਸਦਾ ਨਹੀਂ ਹੈਗਾ, ਦੱਸਦਾ ਨਹੀਂ, ਦੱਸ ਗਿਆ।
ਹੈਂ ਨਾ ਦਬ ਗਿਆ, ਗਰਮੀ ਮੰਨ ਗਿਆ ਬੰਦਾ ਸਾਡਾ ਯਾਰ। ਆਹ ਦੇਖੋ ਯਾਰ, ਸਾਰੀ ਮਾਰਕੀਟ ਖਾਲੀ ਹੈ, ਸੁੰਨਾ ਪਿਆ ਰੋਡ ਹੈ ਨਾ ਚਾਂਦਨੀ ਚੌਂਕ ਵਾਲਾ। ਸਾਰੀਆਂ ਦੁਕਾਨਾਂ ਬੰਦ ਨੇ ਅੱਜ। ਮੈਨੂੰ ਪਤਾ ਨਹੀਂ ਸੀ ਵੀ ਸੰਡੇ ਨੂੰ ਇਹ ਕਲੋਜ਼ ਹੁੰਦੀ ਆ ਮਾਰਕੀਟ। ਕੋਈ ਕੋਈ ਦੁਕਾਨ ਖੁੱਲੀ ਆ। ਦੇਖੋ ਯਾਰ, ਇਹ ਚੌਂਕ 'ਚ ਜਾ ਕੇ ਤਾਂ ਬਹੁਤ ਰੌਣਕ ਇੱਥੇ, ਊਂ ਕਹਿੰਦੇ ਚ ਕਲੋਜ਼ ਹੈ ਚਾਂਦਨੀ ਚੌਂਕ। ਆ ਦੇਖੋ, ਉਰੇ ਤਾਂ ਲੱਗ ਰਹੀ ਹੈ ਮਾਰਕੀਟ ਜੀ। ਆਹ ਦੇਖ, ਭਾਂਡੇ ਭੁੰਡੇ ਵਾਲੀ ਲੱਗ ਰਹੀਆਂ ਨੇ ਦੁਕਾਨਾਂ ਜੀ, ਨੀਚੇ ਨੀਚੇ ਰੱਖ ਰਖਿਆ ਸਿਸਟਮ। ਪਰ ਆਪਾਂ ਜਾ ਰਹੇ ਹਾਂ ਸਦਰ ਬਾਜ਼ਾਰ, ਕਿਉਂਕਿ ਉੱਥੇ ਦੀ ਮਾਰਕੀਟ ਦੇਖਣੀ ਅਸੀਂ ਨੇ। ਇੰਨੀ ਕੁ ਗਰਮੀ ਹੈਗੀ, ਬਸ ਬਾਰ-ਬਾਰ ਪਾਣੀ ਪੀਣਾ ਪੈਂਦਾ। ਆ ਜਾ। ਹੂੰ ਕਿ ਗਰਮੀ ਨੂੰ ਪਿੱਛੇ ਛੱਡ ਕੇ ਤੇ ਆਪਾਂ ਪਹੁੰਚ ਗਏ ਸਦਰ ਬਾਜ਼ਾਰ ਦੀ ਮਾਰਕੀਟ ਦੇ ਵਿੱਚ। ਤੇ ਸਾਡਾ ਬੰਦਾ ਜਿਹੜਾ ਕਹਿੰਦਾ ਸੀ ਮੈਂ ਜਿਹੜਾ ਕਹਿੰਦਾ ਸੀ ਮੈਂ ਥੱਕ ਗਿਆ, ਇਹ ਬੰਦਾ ਹੁਣ ਮਾੜੀ ਰੇਂਜ ਫੜਨ ਲੱਗ ਗਿਆ, ਕਿਉਂਕਿ ਇਹਨੂੰ ਸਾਹਮਣੇ ਦੇਖਣ ਲੱਗ ਗਏ ਕੱਪੜੇ। ਇਹ ਕਹਿੰਦੇ ਮੈਂ ਕੱਪੜੇ ਕੁੱਪੜੇ ਲੈਣੇ ਨੇ। ਆਹ ਦੇਖੋ, ਉਰੋਂ ਮਾਰਕੀਟ ਸਟਾਰਟ ਹੁੰਦੀ ਹੈ ਸਦਰ ਬਾਜ਼ਾਰ ਦੀ। ਦੇਖੋ, ਇੰਨੀ ਗਰਮੀ ਦੇ ਵਿੱਚ ਲੋਕ ਫਿਰਦੇ ਨੇ ਬਹੁਤ, ਤੇ ਉਹਨਾਂ ਦੇ ਵਿੱਚੋਂ ਆਪਾਂ ਵੀ ਦੋ ਜਾਣੇ ਹੈਗੇ ਆ। ਆਜੋ, ਕਰਾਉਂਦੇ ਆ ਸ਼ਹਿਰ ਮਾਰਕੀਟ ਦੀ, ਤੁਹਾਨੂੰ ਦਿਖਾਉਂਦੇ ਆ ਨਵੀਆਂ ਨਵੀਆਂ ਚੀਜ਼ਾਂ ਤੇ ਨਵੀਆਂ ਨਵੀਆਂ ਆਈਟਮਾਂ। ਆਜੋ। ਜ਼ਿਆਦਾਤਰ ਉਰੇ ਆਈਟਮਾਂ ਯਾਰ ਕੱਪੜੇ ਵਾਲੀਆਂ ਮਿਲ ਜਾਣਗੀਆਂ ਜਾਂ ਕਾਸਮੈਟਿਕ ਵਾਲਾ ਸਮਾਨ ਤੁਹਾਨੂੰ ਇੱਥੇ ਇਹੀ ਮਿਲ ਜਾਣਗੇ। ਜਿਵੇਂ ਆ ਬਾਈ ਕਾਰ ਚੱਕੀ ਫਿਰਦਾ ਨਾ, ਵੀ ਆਜੋ ਇਹ ਦੁਕਾਨ 'ਚ ਲੈ ਕੇ ਜਾਊਗਾ, ਵੀ ਉੱਥੋਂ ਸਮਾਨ ਲੈ ਕੇ ਜਾਓ। ਤੇ ਇੱਥੇ ਆਮ ਹੀ ਮਿਲ ਜਾਣਗੇ, ਬਾਕੀ ਕੱਪੜੇ ਕੁੱਪੜੇ ਤੁਹਾਨੂੰ ਵਾਧੂ ਨੇ ਇੱਥੇ। ਆਹ ਦੇਖੋ, ਗਰਮੀਆਂ ਦੇ ਕੱਪੜੇ ਸਾਰੇ। ਆਹ ਦੇਖੋ ਯਾਰ, ਉਰੋਂ ਸਟਾਰਟ ਹੁੰਦੀ ਹੈ। ਦੇਖੋ, ਪੂਰੀ ਰੌਣਕ ਲੱਗੀ ਹੋਈ ਹੈ ਨਾ। ਸੈਂਟ ਲੈਣੇ ਸੈਂਟ ਮਿਲ ਜੂ, ਖਾਣ ਪੀਣ ਦੀਆਂ ਚੀਜ਼ਾਂ ਤੇ ਕੱਪੜਾ ਲੀੜਾ ਸਾਰਾ। ਸਦਰ ਬਾਜ਼ਾਰ ਪਹੁੰਚੇ ਹੋਏ ਆ ਆਪਾਂ। ਭੀੜ ਬਹੁਤ ਜ਼ਿਆਦਾ ਹੈ, ਗਰਮੀ ਵੀ ਜ਼ਿਆਦਾ ਹੈ ਤੇ ਭੀੜ ਵੀ ਬਹੁਤ ਜ਼ਿਆਦਾ ਹੈ। ਘੱਟੋ ਘੱਟ ਦਸ ਵਜੇ ਦਾ ਪਾਣੀ ਪੀਣਾ ਪੈਂਦਾ ਸਾਨੂੰ। ਕੁਲਦੀਪ ਨੂੰ ਤਾਂ ਮੇਰੇ ਮੇਰੇ ਤੋਂ ਜ਼ਿਆਦਾ ਜ਼ਿਆਦਾ ਪੀਂਦਾ ਇਹ। ਆਹ ਦੇਖੋ, ਬਿਸਕੁਟ ਵਗੈਰਾ ਆ ਗਏ ਇੱਧਰ, ਨਮਕੀਨ ਬਿਸਕੁਟ, ਟੌਫੀ ਵਗੈਰਾ। ਇੱਧਰ ਕਹਿੰਦੇ ਸੋਨਾ ਹੀ ਸੋਨਾ ਪਿਆ। ਆਹ ਦੇਖੋ ਯਾਰ ਨਾ, ਛਾਪਾਂ ਛੱਲੇ। ਬ੍ਰਦਰ ਹੈਲੋ, क्या प्राइस है इनका? साठ रुपए दर्जन। ਇੱਧਰ ਪਰਫਿਊਮ ਵਗੈਰਾ ਆ ਗਏ, ਪਾਊਡਰ ਤੇ ਪਰਫਿਊਮ ਗਰਮੀਆਂ ਵਾਲੇ ਹਨਾ। ਭੀੜ ਬਹੁਤ ਹੈ ਯਾਰ, ਬਹੁਤ ਜ਼ਿਆਦਾ ਭੀੜ ਹੋ ਰਹੀ ਹੈ ਅੱਜ ਤਾਂ ਇੱਥੇ। ਬੰਦੇ ਨੂੰ ਬੰਦਾ ਨਹੀਂ ਚਮਕਦਾ ਹੈਗਾ, ਇੰਨੀ ਭੀੜ ਜ਼ਿਆਦਾ ਹੈ ਇੱਥੇ। ਦੁਨੀਆ ਐ ਹੁੰਦੀ ਆਪਦੇ ਕਾਰੋਬਾਰ ਤੇ, ਕੋਈ ਕੁਛ ਲੈਣ ਆਉਂਦਾ, ਕੋਈ ਕੁਛ ਲੈਣ ਆਉਂਦਾ ਨਾ। ਆਹ ਦੇਖੋ, ਚੂੜੇ ਚਾੜੇ ਪਏ ਨੇ ਇੱਧਰ। ਬਾਕੀ ਲੇਡੀ ਸਮਾਨ ਆ ਗਿਆ ਸਾਰਾ। ਤੇ ਜੇ ਇਹ ਆਪਾਂ ਲਾ ਲਓ ਕਿ ਇਹਨਾਂ ਦੇ ਦੁਕਾਨ ਦਕੂਨ ਵਾਲੇ ਵੀ ਛੱਡੇ ਹੋਏ ਹੁੰਦੇ ਨੇ, ਜਿਵੇਂ ਹੋਲਸੇਲ ਵਾਲਾ ਲੈਣਾ ਸਮਾਨ ਤਾਂ ਉਹ ਬਹੁਤ ਸਸਤਾ ਪੈਂਦਾ ਹੈ ਨਾ, ਕਿਉਂਕਿ ਇੱਥੇ ਸਿੰਗਲ ਸਿੰਗਲ ਪੀਸ ਦਿੰਦੇ ਨੇ, ਤੇ ਜਿਹੜਾ ਹੋਲਸੇਲ ਵਾਲਾ ਹੁੰਦਾ ਉਹ ਇਕੱਠੀ ਦਿੰਦੇ ਨੇ। ਜਿਵੇਂ ਦੁਕਾਨ ਦਾ ਸਮਾਨ ਲੈਣਾ ਆਪਾਂ ਨੇ ਤਾਂ ਉਹ ਬਹੁਤ ਸਸਤਾ ਦਿੰਦੇ ਨੇ। ਜਿਵੇਂ ਆਹ ਦੇਖੋ, ਝੋਲੇ ਭਰੀ ਜਾਂਦੀਆਂ ਨੇ ਆਂਟੀ ਹੋਰ।
ਸਦਰ ਬਾਜ਼ਾਰ 'ਚ ਆਪਾਂ ਦੇਖੋ ਯਾਰ ਬਹੁਤ ਜ਼ਿਆਦਾ ਭੀੜ ਹੈ।
A few moments later.
ਬਾਜ਼ਾਰ ਦੇ ਵਿੱਚੋਂ ਆ ਗਏ ਸੀ ਆਪਾਂ ਵਾਪਸ ਤੇ ਹੁਣ ਆਪਾਂ ਕਟਾ ਰਹੇ ਹਾਂ ਜਾਖਲ ਦੀ ਟਿਕਟ। ਉਹ ਖੜਿਆ ਕੁਲਦੀਪ ਲਾਈਨ 'ਚ ਲੱਗਿਆ। ਯਾਰ ਆਪਾਂ ਪਹੁੰਚ ਗਏ ਹਾਂ ਰੇਲਵੇ ਸਟੇਸ਼ਨ ਸਦਰ ਬਾਜ਼ਾਰ ਵਾਲੇ ਤੇ, ਤੇ ਇੱਥੋਂ ਟ੍ਰੇਨ ਲੈ ਕੇ ਜਾਵਾਂਗੇ ਆਪਾਂ ਓਲਡ ਦਿੱਲੀ। ਓਲਡ ਦਿੱਲੀ ਤੋਂ ਜਾਵਾਂਗੇ ਆਪਾਂ ਜਾਖਲ, ਕਿਉਂਕਿ ਸਦਰ ਬਾਜ਼ਾਰ ਤੋਂ ਸਿੱਧੀ ਜਾਖਲ ਟ੍ਰੇਨ ਨਹੀਂ ਜਾਂਦੀ ਹੈਗੀ, ਤਾਂ ਓਲਡ ਦਿੱਲੀ ਤੋਂ ਹੀ ਆਪਾਂ ਲੈ ਕੇ ਜਾਵਾਂਗੇ ਨਾ। ਓਨਾ ਟਾਈਮ ਆਪਾਂ ਕਰ ਰਹੇ ਹਾਂ ਵੇਟ। ਲੈ ਵੀ ਵੇਟ ਕਰਦੇ ਕਰਦੇ ਸਾਡੀ ਓਲਡ ਦਿੱਲੀ ਵਾਲੀ ਜਿਹੜੀ ਟ੍ਰੇਨ ਪਹੁੰਚ ਗਈ ਹੈ। ਕੁਲਦੀਪ ਵੀ ਸੋਚਾਂ 'ਚ ਬਹਿ ਰਿਹਾ ਸੀ ਵੀ ਕਦੋਂ ਆਊਗੀ, ਲੇਟ ਹੈ ਥੋੜਾ ਟਾਈਮ। ਤੇ ਹੁਣ ਚੱਲਦੇ ਹਾਂ ਆਪਾਂ ਓਲਡ ਦਿੱਲੀ ਤੇ ਉਦੋਂ ਬਾਅਦ ਦੇਖਦੇ ਹਾਂ ਸਾਨੂੰ ਉਹ ਟ੍ਰੇਨ ਮਿਲੂਗੀ ਕਿ ਨਾ ਜਾਖਲ ਵਾਲੀ ਓਲਡ ਦਿੱਲੀ ਤੋਂ। ਬਹੁਤ ਟਾਈਮ ਲਾਤਾ ਯਾਰ, ਘੱਟੋ ਘੱਟ ਪੰਦਰਾਂ ਮਿੰਟ ਲੇਟ ਹੈ ਇਹ। ਚਲੋ ਇੱਧਰ ਪਹੁੰਚ ਗਏ ਆਪਾਂ ਓਲਡ ਦਿੱਲੀ ਤੇ ਟ੍ਰੇਨ ਨੇ ਲਾਤਾ ਸਾਨੂੰ ਸਭ ਤੋਂ ਪਹਿਲਾਂ ਤੇ ਸਾਡਾ ਟਾਈਮ ਪਿਆ। ਜੇ ਦੇਖੋ ਟਿਕਟ ਕਟਾ ਕੇ ਜੇ ਟਾਈਮ ਬਚ ਗਿਆ ਤਾਂ ਟ੍ਰੇਨ ਮਿਲ ਜੂਗੀ, ਅਗਰ ਜੇ ਨਾ ਬਚੇ ਤਾਂ ਅਗਲੀ ਟ੍ਰੇਨ ਤੇ ਜਾਣਾ ਪਊਗਾ। ਭੱਜ ਕੇ ਚੱਲ, ਭੱਜ ਕੇ, ਭੱਜ ਕੇ, ਭੱਜ ਕੇ। ਬਾਈ ਟਿਕਟ ਆਪਾਂ ਨੇ ਕਟਾ ਲਈ ਹੈ ਜਾਖਲ ਦੀ, ਦੋ ਟਿਕਟਾਂ, ਤੇ ਟ੍ਰੇਨ ਆ ਖੜੀ ਹੈ ਸਾਹਮਣੇ, ਮਿਲ ਗਈ। ਮੈਨੂੰ ਲੱਗਦਾ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਵਾਂਗੂ ਲੇਟ ਹੈ ਟ੍ਰੇਨ ਇਹ, ਤੇ ਸ਼ੁਕਰ ਹੈ ਸਾਡੀ ਕਿਸਮਤ ਚੰਗੀ ਹੈ, ਸਾਨੂੰ ਮਿਲ ਗਈ। ਲਓ ਜੀ ਪਹੁੰਚ ਗਏ ਆਪਾਂ ਆਪਣੇ ਸਫ਼ਰ ਤੋਂ ਵਾਪਸ ਜਾਖਲ ਰੇਲਵੇ ਸਟੇਸ਼ਨ ਤੇ। ਤੇ ਬਹੁਤ ਔਖਾ ਸਫ਼ਰ ਰਿਹਾ ਹੈ ਨਾ, ਬਹੁਤ ਧੱਕਾ ਮੁੱਕੀ ਕਰਦੇ ਕਰਾਉਂਦੇ ਅਸੀਂ ਡੇਢ ਵਜੇ ਚੜ੍ਹੇ ਹੋਏ, ਸੱਤ ਵੱਜ ਗਏ ਤੇ ਹੁਣ ਜਾਖਲ ਰੇਲਵੇ ਸਟੇਸ਼ਨ ਪਹੁੰਚੇ ਹਾਂ। ਤੇ।